ਧੰਨ ਭਾਗ ਏਕਾ ਹੈ ਵਿਖਾਇਆ ਜੱਗ ਤੇ ਹੈ ਖਡੂਰ ਸਾਹਿਬ ਜੋ ਖਾਲਸਾ ਹੈ ਜਿੱਤਿਆ। ਖੁਸ਼ ਹੋਏ ਸਿੱਖ ਬਣੇ ਹੋਏ ਪੱਜ ਤੇ ਵੋਟਾਂ 'ਚ ਹਿਸਾਬ ਜੋ ਸੱਚ ਵਾਲਾ ਖਿੱਚਿਆ।
ਪੂਰੀ ਹੋਈ ਆਸ ਸਿੱਖੀ ਵਾਲੇ ਖੁਆਬ ਦੀ, ਤਖਤ ਬਿਠਾਉਣ ਚ ਮਨ ਲਈ ਤਾਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਪਿੰਡ ਪਿੰਡ ਏਕਾ ਕਰਿਆ ਹੈ ਖਾਲਸੇ, ਜੁਰਤ ਵਿਖਾਉਣ ਨੂੰ ਖਿੱਚੀਆਂ ਤਿਆਰੀਆਂ। ਸੱਚੇ ਰਾਹਾਂ ਪੈਰ ਧਰਿਆ ਹੈ ਖਾਲਸੇ, ਮੰਜ਼ਲਾਂ ਹੈ ਪਾਉਣ ਨੂੰ ਸੋਚਾਂ ਨੇ ਸਵਾਰੀਆਂ।
ਮਨ ਚ ਵਿਚਾਰ ਗੱਲ ਪੂਰੀ ਲੱਭਦੀ, ਜੋ ਅੱਗੇ ਆਉਣ ਚ ਕਰੀਏ ਵਿਚਾਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਫਰੀਦਕੋਟ ਰਸ ਮਿੱਠਾ ਆਇਆ ਗੰਨੇ ਚੋਂ ਖਾਲਸੇ ਦੇ ਤਾਈਂ ਦੀ ਐਮਪੀ ਹੈ ਥਾਪਿਆ। ਸੱਚ ਦੀ ਆਵਾਜ਼ ਈਵੀਐਮ ਛੰਨੇ ਚੋਂ ਜੱਗ ਨੂੰ ਸੁਣਾਈ ਜੀ, ਔਖਾ ਸੀ ਜੋ ਜਾਪਿਆ।
ਵੱਖਰੀ ਗਏ ਵਗੀ ਲੋਕਾਂ ਕੋ ਹਿਸਾਬ ਦੀ, ਸਾਥ ਗਏ ਨਿਭਾਉਣ ਚ ਸਭ ਦਿੰਦੇ ਵਾਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਹਰ ਹੀਲੇ ਸੱਚ ਅੱਗੇ ਆਉਣਾ ਹੁੰਦਾ ਏ, ਲਕੋਇਆ ਨਹੀਂਓ ਲੁਕਦਾ ਪ੍ਰਕਾਸ਼ ਸੱਚ ਦਾ। ਸਿਰ ਤਲੀ ਸੱਚਿਆਂ ਟਿਕਾਉਣਾ ਹੁੰਦਾ ਏ, ਸੱਚਾ ਨਹੀਂਓ ਝੁਕਦਾ ਛਵੀਆਂ ਤੇ ਨੱਚਦਾ।
ਵੱਖਰੀ ਗਏ ਗੋਂਦ ਸੈਦ ਕੀ ਜਨਾਬ ਦੀ, ਧਰਮ ਕਮਾਉਣ ਚ ਮਾਰਨੇ ਨੂੰ ਤਿਆਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਉਲਾਂਭਾ ਲਾਇਆ ਲੋਕਾਂ ਸਾਥ ਵਾਲਾ ਅੱਜ ਹੈ, ਭੁਗਤਾਈਆਂ ਵੋਟਾਂ ਜੋ ਖਾਲਸੇ ਦੇ ਹਿੱਤ ਜੀ। ਜਿੱਤ ਦੇ ਨਗਾਰੇ ਅੱਜ ਗਏ ਵੱਜ ਹੈ, ਰੱਖੀ ਨਹੀਂ ਤੋਟ ਜੋ ਆਇਆ ਸਮਾਂ ਵੱਤ ਜੀ।
ਵੱਖਰੀ ਗਏ ਖੁਸ਼ੀ ਜਿੱਤ ਦੇ ਕਿਤਾਬ ਦੀ, ਸੈਰ ਤੇ ਸਜਾਉਣ ਚ ਲਿਆ ਨਾ ਉਧਾਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਸੱਚ ਨਾਲ ਖੜਾ ਖਾਲਸਾ ਹੈ ਸੋਮ ਦਾ, ਸੱਚ ਦੀ ਆਵਾਜ਼ ਨੂੰ ਹੈ ਬੁਲੰਦ ਕਰਨਾ। ਗੁਰੂ ਤਾਈਂ ਬੜਾ ਫਕਰ ਹੈ ਹੋਮ ਦਾ, ਧਰਮ ਦੇ ਤਾਜ ਨੂੰ ਸਿਰ ਉੱਤੇ ਧਰਨਾ।
ਫਰੀਦਕੋਟ ਸੰਗ ਗਏ ਖਡੂਰ ਸਾਹਿਬ ਦੀ, ਜੂਰ ਇਸ਼ਨਾਉਣ ਚ ਆਈ ਚਮਕਾਰ ਗਏ। ਜਾਗਦੀ ਜ਼ਮੀਰ ਗੱਲ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਈ ਪਾਰ ਗਏ।
ਤੇਰੇ ਭਾਣੇ ਸੁੱਖ ਵਸੇ ਸਰਵਤ ਜੀ, ਐਸੀ ਮਿਹਰ ਕਰਨਾ ਅਰਜ ਗੁਜ਼ਾਰ ਦੇ।
ਸੱਚਿਆਂ ਦੀ ਗੁਰੂ ਰੱਖ ਲੈਣਾ ਪੱਤ ਜੀ, ਵਗੇ ਰੱਬੀ ਝਰਨਾ ਸਾਡਾ ਮਨ ਠਾਰ ਦੇ।
ਮਨ ਦੀ ਪਰਾਖੀ ਹੋ ਜੇ ਸਾਡੇ ਆਪ ਦੀ, ਹੱਕ ਗੈ ਦਵਾਉਣ ਚ ਲੱਗੇ ਸੱਚੇ ਯਾਰ ਗੈ। ਜਾਗਦੀ ਜ਼ਮੀਰ ਹਲੇ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਾਈ ਪਾਰ ਗਏ।
ਜਾਗਦੀ ਜ਼ਮੀਰ ਹਲੇ ਤਾਂ ਪੰਜਾਬ ਦੀ, ਖਾਲਸੇ ਜਿਤਾਉਣ ਚ ਗੱਲ ਲਾਈ ਪਾਰ ਹੈ।